ਸਤਿ ਸ੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਅੱਜ ਆਪਾਂ ਤੁਹਾਡੇ ਤੱਕ ਇਹੋ ਜਿਹੀ ਜਾਣਕਾਰੀ, ਇਹੋ ਜਿਹਾ ਇੱਕ ਟਰੈਕਟਰ ਲੈ ਕੇ ਆਏ ਆ ਜੋ ਕਾਫੀ ਪੁਰਾਣਾ ਗਾ। ਕਈਆਂ ਨੂੰ ਤਾਂ ਇਸ ਟਰੈਕਟਰ ਦਾ ਨਾਮ ਵੀ ਨਹੀਂ ਪਤਾ ਹੋਣਾ। ਇਹ ਟਰੈਕਟਰ ਦਾ ਨਾਮ ਹੈਗਾ ਜੀ ਵੀਰ ਪ੍ਰਤਾਪ। ਇਹ ਉਹਨੂੰ ਵਿੱਚ ਬੰਦੇ ਮੈਸੀ ਵੀ ਕਹਿ ਦਿੰਦੇ ਆ, ਕੋਈ ਆਸ਼ਾ ਇੰਜਨ ਵਾਲਾ ਵੀ ਕਹਿੰਦੇ, ਇਸ਼ਰਾ ਵਾਲੇ ਇੰਜਨ ਦਾ। ਤੇ ਉੱਨੀ ਸੌ ਪਚਾਨਵੇਂ ਮਾਡਲ, ਇੱਥੇ ਪਲੇਟ ਵੀ ਲੱਗੀ ਹੋਈ ਆ। ਆਹ ਦੇਖੋ ਤੁਸੀਂ ਉਸ ਸਮੇਂ ਦੀ ਆ ਸਾਰੀ ਉੱਨੀ ਸੌ ਪਚਾਨਵੇਂ ਮਾਡਲ ਆ ਇਹ। ਬਾਕੀ ਹੁਣ ਤੱਕ ਸਾਰੇ ਔਰ ਓਰੀਜਨਲ ਹੈ ਜਿੰਨਾ ਵੀ ਹੈਗਾ ਗਾ, ਬਸ ਇਹਦੇ ਇਕੱਲੇ ਟਾਇਰ ਬਦਲੇ ਗਏ ਨੇ ਦੂਜੀ ਵਾਰ। ਇਹ ਉਸ ਸਮੇਂ ਦੇ ਹੀ ਆਪਣੇ ਯਾਰ ਮਿੱਤਰ ਆਏ ਨੇ, ਵੀਰ ਨੇ ਲੈ ਗਏ ਨਾ। ਹਾਂਜੀ ਵੀਰੇ, ਦੱਸੋ ਇਸ ਟਰੈਕਟਰ ਬਾਰੇ ਕੁਛ ਮਾੜਾ।
ਹਾਂਜੀ ਵੀਰ ਜੀ, ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ ਹਾਂਜੀ।
ਇਹ ਵੀ ਟਰੈਕਟਰ ਦਾ ਮਾਡਲ ਹੈਗਾ ਉੱਨੀ ਸੌ ਪਚਾਨਵੇਂ, ਬਹੁਤ ਪੁਰਾਣਾ ਟਰੈਕਟਰ ਹੈ। ਇਹਦਾ ਇੱਕ ਵਾਰੀ ਵੀ ਨਹੀਂ ਇੰਜਨ ਕਰਾਇਆ ਹੋਇਆ ਤੇ ਤੁਹਾਨੂੰ ਸਟਾਰਟ ਕਰਕੇ ਵੀ ਦਿਖਾਵਾਂਗੇ ਆਪਾਂ, ਤੇ ਇੱਕ ਵਾਰੀ ਤੁਹਾਨੂੰ ਸਾਰਾ ਟਰੈਕਟਰ ਆਲੇ ਦੁਆਲੇ ਤੋਂ ਦਿਖਾ ਦਿੰਦੇ ਹਾਂ।
ਇੱਕ ਵੀਰੇ ਜਿਹੜੀ ਮੇਨ ਗੱਲ ਆ, ਮੈਂ ਤੁਹਾਨੂੰ ਪਹਿਲਾਂ ਵੀ ਪੁੱਛ ਰਿਹਾ ਸੀ ਵੀ ਜਿਹੜਾ ਇੰਦਾ ਇੰਜਣ ਆ, ਇਹ ਜਿਵੇਂ ਮੈਂ ਕਈ ਬੰਦੇ ਤੋਂ ਸੁਣਿਆ ਇਹਦਾ ਬਾਹਲੇ ਭੰਤਾ ਇੰਜਣ ਆ, ਵੀ ਕਿਸੇ ਟਰੈਕਟਰ ਦਾ ਸਮਾਨ ਹੈ, ਕਿਸੇ ਟਰੈਕਟਰ ਦਾ ਸਮਾਨ ਆ।
ਹਾਂਜੀ, ਇਹ ਟਰੈਕਟਰ ਵੀ ਬਣਾਈ ਇਸ ਤਰ੍ਹਾਂ ਗਿਆ ਸੀ, ਜਿਹੜਾ ਇਹਦਾ ਇੰਜਨ ਆ ਇਹ ਮੈਸੀ ਦਾ, ਜਿਹੜਾ ਆਪਣੇ ਮੈਸੀ ਟਰੈਕਟਰ ਆਉਂਦੇ ਹੈਗੇ
ਇਹ ਇੰਜਣ ਕਿਹੜੇ ਟਰੈਕਟਰ ਦਾ? ਠੀਕ ਠੀਕ ਹੈ ਜੀ। ਤੇ ਜਿਹੜੇ ਮੀਟਰਾਂ ਦੀ ਗੱਲ ਕਰ ਰਹੇ ਸੀ ਬਈ ਤੂੰ?
ਵੀ ਮੀਟਰ ਤਾਂ ਇਹ ਕਈ ਵਾਰ ਆੜਾ ਵੀ ਬਦਲਿਆ ਜਾਂਦਾ, ਕਈ ਵਾਰ ਆਪਾਂ ਹੁਣ ਕਹਿ ਵੀ ਨਹੀਂ ਸਕਦੇ ਹਨਾ।
ਠੀਕ ਹੈ ਜੀ,
ਤੇ ਆ ਕੇ ਵੀ ਕੈਮਰਾਮੈਨ ਨੂੰ ਥੋੜਾ ਜਿਹਾ ਨੇੜੇ ਆ ਕੇ ਦਿਖਾ ਦਿੰਦੇ। ਆ ਜਿਹੜੇ ਗੇਅਰ ਇਹਦੇ ਆਸ਼ੇ ਵਾਲੇ ਆ, ਜਿਹੜਾ ਪਿਛਲਾ ਹਿੱਸਾ ਹੁੰਦਾ ਆਪਣੇ ਪੀਟੀਓ ਵਾਲਾ ਸਾਰਾ, ਉਹ ਉਨਾਹਠ ਗਿਆਰਾਂ ਦਾ ਲੱਗਾ ਹੋਇਆ ਬਈ।
ਠੀਕ ਹੈ ਜੀ। ਪਿਛਲਾ ਹਿੱਸਾ, ਠੀਕ ਹੈ ਜੀ। ਆਹ ਦੇਖੋ ਜੀ ਤੁਸੀਂ, ਜਿਹੜਾ ਇਹਦਾ ਪਿਛਲਾ ਆਹ ਹਿੱਸਾ ਲੱਗਿਆ ਹੋਇਆ, ਅੰਦਰਲੇ ਪਾਸੇ ਪੀਟੀਓ ਲੱਗੀ ਹੋਈ ਹੈ। ਇੱਕੀ ਝਿਰੀਆਂ ਵਾਲੀ ਪੀਟੀਓ ਜਿਹੜੀ ਇਹਦੀ ਹੈਗੀ ਹੈ, ਹੁਣ ਤਾਂ ਤਕਰੀਬਨ ਛੇ ਝਿਰੀਆਂ ਵਾਲੀ ਹੁੰਦੀ ਹਰੇਕ ਤੇ, ਇਹ ਪਰ ਹੈਗੀ ਆ ਇੱਕੀ ਝਿਰੀਆਂ ਵਾਲੀ ਉਸ ਸਮੇਂ ਦੀ ਹੈ ਇਹ। ਇਹਦਾ ਸਾਰਾ ਹਿੱਸਾ ਜਿਹੜਾ ਇਹਦਾ ਪਿਛਲਾ ਹਿੱਸਾ ਉਹ ਹੈਗਾ ਐਚ ਟੀ ਐਮ ਦਾ, ਜਿਹਨੂੰ ਆਪਾਂ ਉਨਾਹਠ ਗਿਆਰਾਂ ਵੀ ਕਹਿੰਦੇ। ਐਚ ਐਮ ਟੀ ਦੇ ਕਈ ਟਰੈਕਟਰ ਆਏ ਨੇ, ਪੰਤਾਲੀ ਗਿਆਰਾਂ ਹੋਇਆ, ਪੱਚੀ ਗਿਆਰਾਂ ਹੋਇਆ, ਪੈਂਤੀ ਗਿਆਰਾਂ ਹੋਇਆ, ਹੁਣ ਉਨਾਹਠ ਗਿਆਰਾਂ ਇੱਕ ਪੈਂਹਠ ਬਾਈ ਵੀ ਆਇਆ ਹੋਇਆ ਹੈਗਾ। ਇਹ ਉਸ ਸਮੇਂ ਦਾ ਟਰੈਕਟਰ। ਤੇ ਤੁਹਾਨੂੰ ਹੁਣ ਇਹਦੇ ਬਾਰੇ ਕੁਝ ਹੋਰ ਵੀ ਜਿੰਨੀਆਂ ਕੁ ਗੱਲਾਂ ਆਪਾਂ ਤੁਹਾਡੇ ਤੱਕ ਸਾਂਝੀਆਂ ਕਰਦੇ, ਵੀਡੀਓ 'ਚ ਅੱਗੇ ਵੱਲ ਵਧਦੇ ਰਹੋ ਤੇ ਸਾਰੇ ਨਾਲ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਆਪਾਂ ਇਦਾਂ ਦੀ ਵੀਡੀਓ ਤੁਹਾਡੇ ਤੱਕ ਹੋਰ ਲੈ ਕੇ ਆਇਆ ਕਰਾਂਗੇ। ਤੁਹਾਨੂੰ ਇਹਦੇ ਬਾਰੇ ਹੁਣ ਚਲੋ ਤੁਹਾਨੂੰ ਹੋਰ ਕੁਝ ਵੀ ਦੱਸ ਦਿਆਂ। ਇਹ ਕਿੰਨੀ ਹਾਰਸ ਪਾਵਰ ਟਰੈਕਟਰ ਜਾਂ ਕਿੰਨੀ ਐਚਪੀ ਟਰੈਕਟਰ ਹੈ ਜੀ?
ਇਹ ਮੇਰੇ ਵੀਰ ਲਗਭਗ ਪੈਂਤੀ ਹਾਰਸ ਪਾਵਰ ਦਾ ਟਰੈਕਟਰ ਹੈ।
ਠੀਕ ਹੈ ਜੀ।
ਹਾਂਜੀ,
ਤੇ ਜਿਵੇਂ ਆਪਾਂ ਆਮ ਹੀ ਵਾਹਣਾਂ ਦੇ ਵਿੱਚ ਹਲ ਖਿੱਚਦੇ ਹਾਂ, ਕਿੱਥੋਂ ਤੱਕ ਹਲ ਖਿੱਚ ਲੈਂਦਾ? ਗਿਆਰਾਂ ਖਿੱਚ ਲੈਂਦਾ ਜਾਂ ਵੀ ਤੇਰਾਂ ਖਿੱਚਦਾ, ਕਿੰਨੇ ਖਿੱਚਦਾ?
ਇਹ ਹਾਂਜੀ ਵੀਰ, ਇਹ ਗਿਆਰਾਂ ਦਾ ਖਿੱਚ ਲੈਂਦਾ ਆਰਾਮ ਨਾਲ।
ਵੀ ਆਰਾਮ ਨਾਲ ਖਿੱਚਦਾ, ਵੀ ਪੂਰਾ ਹਿੱਸਾ ਲਾ ਕੇ ਤਾਂ ਨਹੀਂ ਖਿੱਚਦਾ ਹੋਣਾ, ਵੀ ਜਿਵੇਂ ਆਪਾਂ ਆਮ ਹੀ ਦਰਮਿਆਨੇ ਵਾਹਣਾਂ ਦੇ ਵਿੱਚ ਲਾਉਣੇ ਆ।
ਹਾਂਜੀ, ਆਰਾਮ ਨਾਲ ਨਾ ਪੂਰਾ ਹਿੱਸਾ ਤਾਂ ਜੀ ਹੁਣ। ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਬਾਕੀ ਜੇ ਆਪਾਂ ਗੱਲ ਕਰੀਏ ਰੋਟਾਵੇਟਰ ਦੀ,
ਰੂਟਾਵੀਟਰ ਨੇ ਚੱਕਰ ਜ਼ਿਆਦਾ ਹੋਣ ਕਰਕੇ ਰੂਟਾਵੀਟਰ ਖਿੱਚਦਾ ਨਹੀਂ।
ਇੱਕੀ ਜਿਹੀ ਹੋਣ ਦਾ ਕਰਕੇ ਤਾਂ ਕਰਕੇ ਇਹਦਾ ਫਰਕ ਹੋਣਾ ਜੀ।
ਹਾਂਜੀ ਹਾਂਜੀ,
ਠੀਕ ਹੈ ਜੀ। ਤੇ ਜਿਹੜਾ ਜਿਵੇਂ ਹੁਣ ਆਪਾਂ ਚਲਾਈ ਦੇ ਤੇ ਗੇਅਰ ਕਿੰਨੇ, ਜਿਹੜੇ ਕੁੱਲ ਗੇਅਰ ਨੇ?
ਗੇਅਰ ਜਿਵੇਂ ਆਸ਼ੇ ਦੇ ਹੁੰਦੇ ਆ ਜੀ ਉਸ ਹਿਸਾਬ ਨਾਲ ਜਮਾਂ ਸੇਮ ਤੇ ਨਹੀਂ, ਚਾਰ ਵਾਲੇ ਜੀ।
ਠੀਕ ਹੈ ਜੀ। ਵੀ ਉਹ ਤਿੰਨ ਗੇਅਰਾਂ ਵਾਲਾ ਟੌਪ ਗੇਅਰ ਤੇ ਚਾਰ ਵਾਲਾ। ਠੀਕ ਹੈ ਜੀ।
ਹਾਂਜੀ ਹਾਂ, ਇੱਕ ਬਸ
ਇੱਕ ਰਿਵਰਸ ਨਾਲ ਪੰਜਵਾਂ। ਠੀਕ ਹੈ ਜੀ, ਠੀਕ ਹੈ। ਤੇ ਹਾਈ ਲੋ ਇੱਕ ਦੀ ਦੋ।
ਇੱਕ ਹਾਈ ਲੋ ਆ ਗਿਆ ਜੀ, ਇੱਕ ਆਪਣਾ ਪੰਪ ਇਹਦੇ ਥੱਲੇ ਦਿੱਤਾ ਹੋਇਆ, ਜਿਹੜੇ ਟਰੈਕਟਰ ਦੇ ਹੁੰਦੇ ਮੂਹਰੇ ਆਉਂਦਾ, ਇਹਦੇ ਇੱਥੇ ਦਿੱਤਾ ਹੁੰਦਾ ਜੀ।
ਠੀਕ ਹੈ ਜੀ, ਠੀਕ ਠੀਕ ਹੈ ਜੀ। ਇਹ ਵੀ ਕਿਹੜੀ ਚੀਜ਼ ਦਾ ਪੰਪ ਹੈ ਜੀ?
ਜਿਹੜਾ ਇਹ ਪੰਪ ਲੱਗੇ ਹੋਇਆ, ਇਹ ਮੇਰੇ ਹਿਸਾਬ ਨਾਲ ਜਿਹੜੀ ਲਿਫਟ ਹੁੰਦੀ ਹੈ ਆਪਣੀ ਕੰਟਰੋਲ ਲਿਫਟ ਹੁੰਦੀ ਹੈ, ਉਹਦਾ ਪੰਪ ਹੈ ਜੀ ਇਹ।
ਇਹ ਵੀ ਕਿਸ ਚੀਜ਼ ਦਾ ਲੱਗਿਆ ਹੋਇਆ ਜੀ? ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਤੁਹਾਨੂੰ ਐਡਰ ਵੀ ਦਿਖਾਉਣਾ ਟਰੈਕਟਰ ਦੇ ਜਿਹੜੇ ਉਦੋਂ ਦੇ ਹਾਂ ਨੇ, ਜਿਹੜੇ ਆ ਆਪਣੇ ਆ ਆਉਂਦੇ ਨੇ, ਜਿਹੜੇ ਰਿਮ ਆਉਂਦੇ ਨੇ ਟਰੈਕਟਰ ਦੇ, ਇਹ ਵੀ ਉਸ ਸਮੇਂ ਦੇ ਕਾਫੀ ਮਜ਼ਬੂਤ ਨੇ। ਆ ਕੇ ਕਹੂੰਗਾ ਵੀ ਦਿਖਾ ਸਕਦੇ ਹੋ।
ਕਿਉਂਕਿ ਜਿਹੜੇ ਹੁਣ ਆਏ ਟਰੈਕਟਰ ਉਹ ਤਾਂ ਵੀ ਤੁਸੀਂ ਦੇਖ ਸਕਦੇ ਹੋ ਹਲਕੇ ਹੀ ਆਉਂਦੇ ਨੇ, ਕਿਸੇ ਦਾ ਚੱਕਾ ਵਿੰਗਾ ਹੋ ਗਿਆ, ਕਿਸੇ ਦਾ ਕੀ ਵਿੰਗਾ ਹੋ ਗਿਆ। ਆ ਵੀ ਉਸ ਸਮੇਂ ਦੀ ਨੇ ਸਾਰਾ ਕੁਝ ਬਸ ਤਕਰੀਬਨ ਉਸ ਸਮੇਂ ਦੀ ਬਸ ਵੀ ਇਹ ਵੀਰ ਨੇ ਦੱਸਿਆ ਵੀ ਜਿਹੜਾ ਇਹਦਾ ਵੀ ਇਕੱਲੀਆਂ ਸਰਵਿਸਿੰਗ ਕਰਾਈਆਂ ਨੇ, ਇਹ ਤੋਂ ਕੋਈ ਹੋਰ ਇਹਦੇ ਵਿੱਚ ਕੋਈ ਨਵੀਂ ਚੀਜ਼ ਹੈ ਨਹੀਂ, ਹਲੇ ਤੱਕ ਕੋਈ ਇੰਜਨ ਨਹੀਂ ਮੰਗਿਆ, ਕਿਉਂਕਿ ਉੱਨੀ ਸੌ ਪਚਾਨਵੇਂ ਦਾ ਬਣਿਆ ਹੋਇਆ, ਉੱਨੀਵੀਂ ਸਦੀ ਦਾ ਬਣਿਆ ਹੋਇਆ ਟਰੈਕਟਰ ਵੀ ਇਹਨੇ ਜਿਹੜੀ ਮੇਨ ਗੱਲ ਆਉਂਦੀ ਵੀ ਇਹਨੇ ਹਾਲੇ ਤੱਕ ਕੋਈ ਇੰਜਨ ਨਹੀਂ ਮੰਗਿਆ। ਜਿਵੇਂ ਆਪਾਂ ਹੁਣ ਵਾਲਾ ਕੋਈ ਵੀ ਨਵਾਂ ਟਰੈਕਟਰ ਲਈ ਪੰਜ ਸੱਤ ਸਾਲ ਤੋਂ ਵੱਧ ਚੱਲਦਾ ਨਹੀਂ ਗਾ, ਉਹਦੀ ਕੋਈ ਚੀਜ਼ ਨਾ ਚੀਜ਼ ਮੰਗ ਲੈਂਦਾ ਜਾਂ ਅੰਦਰੋਂ ਕੋਈ ਨਾ ਕੋਈ ਚੀਜ਼ ਤੋੜ ਦਿੰਦਾ, ਜਾਂ ਚਲੋ ਆਪਾਂ ਕਲੱਚ ਪਲੇਟਾਂ ਚਲੋ ਮੰਨ ਲੈਂਦੇ ਹਾਂ ਤਾਂ ਹਰੇਕ ਟਰੈਕਟਰ ਦੀਆਂ ਘਸ ਜਾਂਦੀਆਂ ਚਲਾਈ ਦੇ ਹਿਸਾਬ ਨਾਲ, ਪਰ ਜਿਹੜੀ ਮੇਨ ਗੱਲ ਆਉਂਦੀ ਇੰਜਨ ਦੀ, ਕਿਉਂਕਿ ਹੁਣ ਵਾਲੇ ਟਰੈਕਟਰ ਜਿਹੜੇ ਪੰਜ ਸੱਤ ਸਾਲਾਂ ਬਾਅਦ ਹੀ ਇੰਜਨ ਮੰਗ ਲੈਂਦੇ। ਆਹ ਨੇ ਆਪਣੇ ਆਹ ਕਿੰਨੇ ਸਿਲੰਡਰ ਇੰਜਨ ਹੈ ਜੀ?
ਇਹ ਵੀਰੇ ਤਿੰਨ ਸਿਲੰਡਰ ਇੰਜਨ ਆ।
ਠੀਕ ਹੈ ਜੀ, ਤਿੰਨ ਇੰਜਨ ਵਾਲਾ।
ਹਾਂਜੀ ਹਾਂਜੀ
ਠੀਕ ਹੈ, ਤੇ ਜਿਹੜਾ ਇਹ ਚੱਲਦਾ ਵੀ ਇਹ ਸੈਲਫ ਸਟਾਰਟ ਆ?
ਹਾਂਜੀ, ਸੈਲਫ ਸਟਾਰਟ ਹੈ ਜੀ।
ਜਿਵੇਂ ਅੱਗੇ ਦਾ ਟਰੈਕਟਰ ਆਪਣੇ ਉਹਦੇ ਵਾਲੇ ਹੁੰਦੇ ਸੀ, ਟੱਸ ਵਾਲੇ ਵੀ ਆਉਂਦੇ ਹੁੰਦੇ ਸੀ ਤਕਰੀਬਨ, ਤੇ ਸੈਲਫ ਵਾਲਾ ਤਾਂ ਚਲੋ ਆਪਣੇ ਥੋੜੇ ਕੁ ਸਮੇਂ ਦੀ ਚੱਲਿਆ ਹੋਇਆ। ਮੈਂ ਇੱਧਰ ਦਿਖਾਊਂਗਾ ਵੀ ਇਹਦੇ ਸੈਲਫ ਵਾਲਾ ਸਾਰਾ ਸਿਸਟਮ ਲੱਗਿਆ ਹੋਇਆ ਹੈਗਾ। ਆ ਤੁਸੀਂ ਦੇਖ ਸਕਦੇ ਹੋ ਬੈਟਰੀ ਲੱਗੀ ਹੈ। ਇਹ ਪਹਿਲਾਂ ਉੱਥੋਂ ਸਟਾਰਟ ਕਰਕੇ ਲਿਆਂਦਾ ਸੀ, ਉੱਥੋਂ ਪਤਾ ਲੱਗਦਾ ਵੀ ਇਹ ਪਹਿਲੇ ਸੈਲਫ ਤੇ ਅੱਧੇ ਚੱਕਰਾਂ ਤੇ ਸਟਾਰਟ ਹੁੰਦਾ ਹੈਗਾ। ਨਹੀਂ ਹੁਣ ਵਾਲੇ ਟਰੈਕਟਰ ਜਾਂ ਆਪਾਂ ਦੇਖ ਲੈਂਦੇ ਵੀ ਪੁਰਾਣਾ ਕਈ ਸਮੇਂ ਦਾ ਕਈ ਚਿਰ ਦਾ ਖੜਾ ਹੋਵੇ ਤਾਂ ਉਹ ਚੀਜ਼ਾਂ ਸਟਾਰਟ ਨਹੀਂ ਹੁੰਦੀਆਂ। ਤੁਸੀਂ ਦੇਖ ਸਕਦੇ ਹੋ ਸਮਾਈ ਪੱਖੋਂ ਥੋੜਾ ਜਿਹਾ ਵੀ ਚਲੋ ਖਤਮ ਹੋ ਜਾਂਦੀ ਚੀਜ਼, ਕਿਉਂਕਿ ਹੁਣ ਇਹਨਾਂ ਕੋਲ ਅਗਲੇ ਕੋਲ ਵੱਡਾ ਟਰੈਕਟਰ ਹੋ ਜਾਂਦਾ, ਕਿਉਂਕਿ ਪੁਰਾਣਾ ਉਹੋ ਜਿਹੇ ਸੰਦ ਹੋ ਗਿਆ ਅੱਜ ਕੱਲ੍ਹ, ਕਿਉਂਕਿ ਪੁਰਾਣਿਆਂ ਦਾ ਥੋੜਾ ਜਿਹਾ ਔਖਾ ਹੋ ਜਾਂਦਾ, ਕਿਉਂਕਿ ਜਦੋਂ ਸੰਦ ਉਹੋ ਜਿਹੇ ਹੈ ਨਹੀਂ, ਕੰਮ ਥੋੜਾ ਜਿਹਾ ਘੱਟ ਨਹੀਂ। ਪਰ ਜਿਹੜੀ ਮੇਨ ਗੱਲ ਆਉਂਦੀ ਆ ਵੀ ਇਹਦਾ ਹੁਣ ਤੱਕ ਇਹਨੇ ਹੁਣ ਤੱਕ ਕੋਈ ਇੱਕ ਰੁਪਈਆ ਬੇਫਾਲਤੂ ਦਾ ਨਹੀਂ ਲੱਗਿਆ, ਵੀ ਜਾਂ ਤਾਂ ਇਹਦਾ ਤੇਲ ਬਦਲਿਆ ਹੋਇਆ ਹੈਗਾ ਜਾਂ ਕਲੱਚ ਪਲੇਟਾਂ ਨੇ ਜਾਂ ਕੋਈ ਵੀ ਇਹਦਾ ਇੰਜਨ ਨੇ ਹਲੇ ਤੱਕ ਇਹਨੇ ਕੁਛ ਨਹੀਂ ਨਾ ਅੰਦਰ ਤੱਕ ਹਲੇ ਤੱਕ ਕੁਛ ਤੋੜਿਆ, ਨਾ ਇਹਨੇ ਕੋਈ ਪੰਪ ਮੰਗਿਆ। ਤੁਸੀਂ ਇੱਧਰ ਵੀ ਦੇਖ ਸਕਦੇ ਹੋ, ਇਹਦੇ ਮਗਰਿਆੜ ਵੀ ਦੇਖ ਲਓ, ਕਿਉਂਕਿ ਹੁਣ ਵਾਲੇ ਆਪਾਂ ਟਰੈਕਟਰਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਮਗਰਿਆੜ ਸਾਰਿਆਂ ਤੋਂ ਪਹਿਲਾਂ ਗਲ ਜਾਂਦੇ ਆ, ਇਹ ਉਦੋਂ ਦੇ ਇਹ ਵੀ ਉਵੇਂ ਦੇ ਉਵੇਂ ਹੀ ਪਏ ਨੇ। ਇੱਧਰ ਪਿੱਛੇ ਵੀ ਤੁਹਾਨੂੰ ਦਿਖਾ ਦਿੰਦੇ ਆ ਆਪਣਾ, ਜੇ ਆਪਾਂ ਕਈ ਕਈ ਖੇਤਾਂ ਦੇ ਵਿੱਚ ਲੱਗੀਆਂ ਹੋਈਆਂ ਨੇ ਜਾਂ ਕਿਸੇ ਖੇਤਾਂ ਦੇ ਆਪਾਂ ਕਿਸੇ ਏਰੀਏ ਦੇ ਵਿੱਚ ਝਲਾਰਾਂ ਵੀ ਨਾਲ ਜਾਣਦੇ ਆ, ਕੁਛ ਵੀ ਜਾਣਦੇ ਆ, ਇਹ ਉਹ ਉਹਦੇ ਨਾਲ ਤੇ ਲੱਗਦਾ ਵੀ ਜੈਕ ਲਾ ਕੇ ਆਪਾਂ ਕੋਈ ਵੀ ਸਿਸਟਮ ਚਲਾਉਣੇ ਆ ਆਪਦਾ।
ਇਹ ਮੇਰੇ ਵੀ ਪੁਲੀ ਵਾਸਤੇ।
ਇੱਧਰ ਵੀ ਦੇਖ ਸਕਦੇ ਹੋ ਤੁਸੀਂ ਆ ਕੇ, ਆ ਜਿਹੜਾ ਲਿਫਟ ਚੱਕਦੀਆਂ ਆਪਣੀਆਂ ਆਮ ਟਰਾਲੀਆਂ, ਉਹ ਵੀ ਉਸ ਸਮੇਂ ਦੀ ਲੱਗੇ, ਇਹ ਵੀ ਉਹ ਚੀਜ਼ ਚੱਲਦੀ ਹੈ ਵੀ ਇਹਦੀ ਉਹ ਚੀਜ਼ ਚੱਲਦੀ ਹੈ ਹੁਣ ਤੱਕ ਵੀ, ਕਿਉਂਕਿ ਇਹ ਤਾਂ ਚੀਜ਼ਾਂ ਹੁਣੀ ਚੱਲੀਆਂ ਨੇ ਜਿਹੜੀਆਂ ਟਰਾਲੀਆਂ ਤੇ ਲਿਫਟ ਪੰਪ ਆਏ ਨੇ ਇਹ, ਪਰ ਫਿਰ ਵੀ ਇਹਦੇ ਤੇ ਲੱਗਿਆ ਹੋਇਆ ਸਹੂਲਤ ਪਹਿਲੇ ਦਿਨ ਹੀ ਹੈ। ਜਿਹੜਾ ਟਰੈਕਟਰ ਦਾ ਨਾਮ ਹੈ ਵੀਰ ਪ੍ਰਤਾਪ, ਕਿਉਂਕਿ ਇਹ ਨਾਮ ਬਹੁਤ ਘੱਟ ਹੀ ਪਤਾ ਹੋਣਾ, ਪਰ ਤਕਰੀਬਨ ਜਾਂ ਇਹਨੂੰ ਵਿੱਚ ਬੰਦੇ ਕੋਈ ਮੈਸੀ ਵੀ ਕਹਿੰਦੇ ਆ, ਕੋਈ ਇਹਨੂੰ ਆਸੇ ਦਾ ਨਾਮ ਵੀ ਜਾਣਦੇ ਆ। ਇੱਧਰ ਵੀ ਦੇਖ ਸਕਦੇ ਹੋ ਉਸ ਸਮੇਂ ਦੀਆਂ ਸਾਰੇ ਸਟਿੱਕਰ ਲੱਗੇ ਹੋਏ ਨੇ ਪੱਕੇ, ਇਹਦੇ ਉੱਤੇ ਵੀ ਕਾਫੀ ਕੁਝ ਲਿਖਿਆ ਹੋਇਆ, ਪਰ ਇਹ ਤੇ ਹੁਣ ਕੁਝ ਨਜ਼ਰ ਨਹੀਂ ਆ ਰਿਹਾ। ਆਹ ਜਗ੍ਹਾ ਤੇ ਲਿਖਿਆ ਹੋਇਆ ਜੀ। ਮੇਨ ਗੱਲ ਬਸ ਆਈ ਹੈ ਵੀ ਜਿਹੜੇ ਵੀ ਹੁਣ ਆਏ ਟਰੈਕਟਰ ਉਹਦਾ ਪਹਿਲੀ ਆਪਦਾ ਕੰਮ ਛੱਡ ਦਿੰਦੇ ਆ ਵੀ ਪੰਜ ਸੱਤ ਸਾਲਾਂ ਬਾਅਦ ਹੀ ਕੁਛ ਨਾ ਕੁਛ ਭੰਨ ਤੋੜ ਕਰਨ ਲੱਗ ਜਾਂਦੇ ਆ। ਵੀ ਇਹ ਮੇਨ ਗੱਲ ਆ ਜਿਹੜੀ ਇੱਥੇ ਆਉਂਦੇ ਵੀ ਇਹ ਟਰੈਕਟਰ ਕਿੰਨੇ ਸਮੇਂ ਦਾ, ਵੀ ਉੱਨੀ ਸੌ ਪਚਾਨਵੇਂ ਦਾ ਵੀ ਆਪਾਂ ਦੇਖੀਏ ਤਾਂ ਉੱਨੀਵੀਂ ਸਦੀ ਦਾ, ਕਿਉਂਕਿ ਜਿਹੜੀ ਉਦੋਂ ਦੋ ਹਜ਼ਾਰ ਤੋਂ ਪਹਿਲਾਂ ਵਾਲੀ ਸਦੀ ਸੀਗੀ ਉਸ ਦਾ ਪਤਾ ਲੱਗਦਾ ਹੈਗਾ ਵੀ ਇਹਨੇ ਹੁਣ ਤੱਕ ਕੁਛ ਵੀ ਨਹੀਂ ਮੰਗਿਆ। ਇਹ ਜਿਹੜਾ ਤੇਲ ਆਪਾਂ ਵੀ ਜੇ ਕਿੱਲੇ ਦੇ ਹਿਸਾਬ ਨਾਲ ਢਾਹ ਲਈਏ, ਹਾਲਾਂ ਦੇ ਆਮ ਦੇ ਹਿਸਾਬ ਨਾਲ ਵੀ ਆਮ ਜਿੰਨਾ ਆਪਾਂ ਵਾਹੁਣੇ, ਇੱਕ ਤਾਂ ਮੰਨ ਕੇ ਚਲੋ ਬੰਦਾ ਹੁੰਦਾ ਵੀ ਰੇਸ ਤੇ ਮੁੱਠੀ ਮਾਰੀ ਤਾਂ ਚਲੋ ਟਰੈਕਟਰ ਨੇ ਤੇਲ ਵੱਧ ਖਾਣਾ ਹੀ ਆ, ਵੀ ਇਹ ਦਰਮਿਆਨਾ ਕਿੰਨਾ ਤੇਲ ਖਾਂਦਾ?
ਤੇਲ ਤਾਂ ਜੀ ਆਪਾਂ ਜੇ ਆਪਦੇ ਹਿਸਾਬ ਨਾਲ ਚਲਾਵਾਂਗੇ, ਪਿਆਰ ਨਾਲ, ਧੱਕਾ ਨਹੀਂ ਕਰਾਂਗੇ, ਤਾਂ ਇਹ ਲਗਭਗ ਦੋ ਕੁ ਲੀਟਰ ਵਾਂਗੂ ਖਾ ਜਾਂਦਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਕਿ ਆਮ ਦੇ ਟਰੈਕਟਰ ਨਾਲੋਂ ਤਾਂ ਬਹੁਤ ਹੀ ਫਰਕ ਹੈ ਜੀ ਇਹਦੇ, ਜਿਹੜੇ ਹੁਣ ਟਰੈਕਟਰ ਆਏ ਨੇ ਉਹਨਾਂ ਨਾਲ ਤਾਂ ਬਹੁਤ ਫਰਕ ਹੈ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ, ਠੀਕ ਹੈ। ਤੇ ਵਿੱਚ ਮੈਂ ਪਹਿਲਾਂ ਵੀ ਗੱਲ ਇੱਕ ਵੀਡੀਓ ਦੇ ਵਿੱਚ ਦੇਖੀ ਸੀ, ਜਿਹੜਾ ਇਹ ਕਹਿੰਦਾ ਇਹਦੇ ਇੰਜਣ ਆ ਵੀ ਜਨਰੇਟਰਾਂ ਤੇ ਵੀ ਬਹੁਤ ਲੱਗਦਾ, ਜਿਹੜੇ ਆਪਣੇ ਬਿਜਲੀ ਬਣਾਉਣ ਵਾਲੇ ਜਨਰੇਟਰ ਨੇ ਕੁਝ ਵੀ ਆ, ਉਹਨਾਂ ਚੀਜ਼ਾਂ ਤੇ ਲੱਗਦਾ, ਕਿਉਂਕਿ ਇਹਦਾ ਤੇਲ ਦਾ ਖਰਚਾ ਜਿਹੜਾ ਬਹੁਤ ਘੱਟ ਆ ਹੁਣ ਵਾਲੇ ਟਰੈਕਟਰਾਂ ਦੇ ਹਿਸਾਬ ਦੇ ਨਾਲ, ਕਿਉਂਕਿ ਉਸ ਸਮੇਂ ਦੀ ਚੀਜ਼ ਹੈ, ਕਿਉਂਕਿ ਉਸ ਹਿਸਾਬ ਦੇ ਨਾਲ ਹੀ ਬਣੀ ਹੋਈ ਹੈ। ਚਲੋ ਤੇਲਾਂ ਦੇ ਰੇਟ ਤਾਂ ਵੱਧ ਗਏ ਨੇ, ਪਰ ਕਿਉਂਕਿ ਲੀਟਰ ਤਾਂ ਉਨਾ ਹੀ ਹੁੰਦਾ ਨਾ, ਭਾਵੇਂ ਤੇਲ ਸੌ ਨੂੰ ਵਗ ਜਾਏ ਚਾਹੇ ਦੋ ਸੌ ਨੂੰ ਵਗ ਜਾਏ। ਜੇ ਆਪਾਂ ਉਸ ਹਿਸਾਬ ਨਾਲ ਦੇਖੀਏ ਤਾਂ ਵੀ ਦੋ ਲੀਟਰ ਅੱਜ ਦੇ ਸਮੇਂ ਦੇ ਵਿੱਚ ਕੋਈ ਬਾਹਲਾ ਨਹੀਂ, ਕਿਉਂਕਿ ਹੁਣ ਵਾਲੇ ਜਿਹੜੇ ਵੱਡੇ ਟਰੈਕਟਰ ਆ ਗਏ ਨੇ ਚਾਰ ਪੰਜ ਲੀਟਰ ਤੋਂ ਘੱਟ ਖਹਿੜਾ ਨਹੀਂ ਛੱਡਦੇ, ਦੁੱਗਣਾ ਤਿੱਗਣਾ ਖਰਚਾ ਹੋ ਚੁੱਕਿਆ। ਪਰ ਚਲੋ ਹੁਣ ਮਸ਼ੀਨਰੀਆਂ ਇਹੋ ਜਿਹੀਆਂ ਹੋ ਗਈਆਂ ਜਾਂ ਸੰਦ ਹੀ ਉਹੋ ਜਿਹੇ ਹੋ ਗਏ ਵੀ ਛੋਟੇ ਟਰੈਕਟਰਾਂ ਦੀ ਵੱਸ ਦੀ ਗੱਲ ਨਹੀਂ ਵੀ ਉਹ ਖਿੱਚ ਲੈਣ। ਤੁਹਾਨੂੰ ਹੁਣ ਇਹ ਸਟਾਰਟ ਕਰਕੇ ਵੀ ਦਿਖਾਵਾਂਗੇ, ਇਹਦਾ ਸਾਰਾ ਦਿਖਾਉਣਾ ਵੀ ਕਿਵੇਂ ਦੀ ਆਵਾਜ਼ ਆ ਜਾਂ ਕਿਵੇਂ। ਹੁਣ ਆਪਾਂ ਇਹ ਟਰੈਕਟਰ ਨੂੰ ਤੁਹਾਨੂੰ ਸਟਾਰਟ ਵੀ ਕਰਕੇ ਦਿਖਾਉਣਾ। ਜਿਵੇਂ ਆਪਾਂ ਹੁਣ ਇਹ ਟਰੈਕਟਰ ਦੇਖਦੇ ਹਾਂ, ਰੌਲਾ ਬਹੁਤ ਪਾਉਂਦੇ ਵੀ ਸ਼ੋਰ ਵੱਧ ਕਰਦੇ ਆ, ਓਨਾ ਜ਼ੋਰ ਦਿਖਾਉਂਦੇ ਨੇ ਵੀ ਆਪਾਂ ਕਹਿੰਦੇ ਬੜਕ, ਜੇ ਆਪਾਂ ਕਹਿੰਦੇ ਵਿੱਚ ਬੰਦਿਆਂ ਨੂੰ ਹੁੰਦਾ ਚਾਅ ਵੀ ਬੜਕ ਮਾਰੇ ਟਰੈਕਟਰ। ਆਪਾਂ ਤੁਹਾਨੂੰ ਇਹ ਵੀ ਸਟਾਰਟ ਕਰਕੇ, ਮੈਂ ਵੀਰੇ ਸਟਾਰਟ ਕਰਕੇ ਦਿਖਾਉਂਗੇ ਇਹਨੂੰ ਥੋੜਾ ਜਿਹਾ ਵੀ ਕਿਵੇਂ ਦੀ ਆਵਾਜ਼ ਆ। ਆਪਾਂ ਦੇਖਦੇ ਆਵਾਜ਼ ਚੈੱਕ ਕਰਾਓ ਜੀ ਆ ਕੇ ਇੱਥੇ ਵੀ ਇਹ ਪਹਿਲੇ ਸੈਲਫ ਦੀ ਸਟਾਰਟ ਹੁੰਦਾ ਹੈਗਾ। ਆਹ ਦੇਖ ਸਕਦੇ ਤੁਸੀਂ ਪਹਿਲੇ ਸੈਲਫ ਤੇ ਸਟਾਰਟ ਆ, ਇਹਦੇ ਬੈਟਰੀ ਲੱਗੀ ਹੋਈ ਹੈ। ਇੱਧਰ ਵੀ ਅਸੀਂ ਵੀ ਤੁਹਾਨੂੰ ਦਿਖਾ ਦਿੰਦੇ ਆ, ਇੱਧਰ ਆ ਕੇ ਦੇਖੋ ਜੀ, ਆਹ ਬੈਟਰੀ ਲੱਗੀ ਹੋਈ ਆ। ਅਲਟਰਨੇਟਰ ਵੀ ਉਸ ਸਮੇਂ ਦੀ ਲੱਗਿਆ ਹੋਇਆ ਵੀ ਇਹ ਜਿਹੜਾ ਵੀ ਸੈਲਫ ਸਟਾਰਟ ਬਣਿਆ ਹੋਇਆ ਹੈਗਾ। ਇੱਧਰ ਦੇਖ ਸਕਦੇ ਹੋ ਸਾਰਾ ਕੁਝ ਲੱਗਿਆ ਉਹਦੇ ਵਿੱਚ, ਜਿਹੜਾ ਜਿੰਨਾ ਵੀ ਬੈਟਰੀ ਨੂੰ ਚਾਰਜ ਕਰਨ ਵਾਲਾ ਸਿਸਟਮ, ਅਲਟਰਨੇਟਰ ਲੱਗਿਆ ਹੋਇਆ, ਸੈਲਫ ਲੱਗਿਆ ਹੋਇਆ ਘੁਮਾਉਣ ਵਾਲਾ। ਬਾਕੀ ਦੇਖ ਸਕਦੇ ਹੋ ਤੁਸੀਂ ਸਟਾਰਟ ਹੋ ਗਿਆ। ਇਹਦੀ ਆਵਾਜ਼ ਦੇਖ ਸਕਦੇ ਹੋ ਬਿਲਕੁਲ ਵੀ ਜਿਹੜੀ ਆਵਾਜ਼ ਹੈ ਜਮਾ ਬਿਲਕੁਲ ਸ਼ਾਂਤ ਆ। ਤੁਸੀਂ ਦੇਖ ਸਕਦੇ ਹੋ ਆਸੇ ਪਾਸੇ ਵੀ ਤੁਹਾਨੂੰ ਦਿਖਾਉਣੇ ਆ ਸਾਰਾ, ਆਸੇ ਪਾਸੇ ਵੀ ਦਿਖਾਉਣੇ ਆ ਸਾਰਾ ਵੀ ਕਿਵੇਂ ਆਵਾਜ਼ ਕੱਢ ਰਿਹਾ ਹੈਗਾ। ਜਿਹੜੀ ਮੇਨ ਗੱਲ ਤੁਹਾਨੂੰ ਰੇਸ ਦੇ ਕੇ ਵੀ ਦਿਖਾ ਦਿੰਦੇ ਆ। ਆਹ ਦੇਖ ਲਓ ਜੀ, ਇੱਧਰ ਆ ਕੇ ਦਿਖਾਓ ਜੀ, ਇੱਧਰ ਆ ਕੇ। ਬਿਲਕੁਲ ਸਲੋ ਰੇਸ ਤੇ ਆਉਣੀ। ਜੇ ਆਪਾਂ ਕਹਿ ਦਈਏ ਵੀ ਆਵਾਜ਼ ਬਿਲਕੁਲ ਹੀ ਹੈ ਨਹੀਂ ਜੀ, ਆਵਾਜ਼ ਵੀ ਬਿਲਕੁਲ ਥੋੜੀ ਆ, ਵੀ ਐਵੇਂ ਰੌਲਾ ਜਿਹੜੀ ਪਾਉਂਦਾ ਜਿਹੜਾ ਟਰੈਕਟਰ ਹੁੰਦੇ ਵੀ ਬੜਕ ਮਾਰਦੇ, ਇਹਦੀ ਆਵਾਜ਼ ਬਿਲਕੁਲ ਸ਼ਾਂਤ ਆ ਜੇ ਆਪਾਂ ਦੇਖੀਏ ਤਾਂ। ਤੇ ਹੁਣ ਤੁਹਾਨੂੰ ਇਹਦੇ ਬਾਰੇ ਜੇ ਆਪਾਂ ਨੂੰ ਕੁਝ ਹੋਰ ਪਤਾ ਤੁਹਾਡੇ ਤੱਕ ਉਹ ਵੀ ਸਾਂਝਾ ਕਰਦੇ ਆ। ਬਾਕੀ ਸਾਰਿਆਂ ਨੇ ਚੈਨਲ ਨੂੰ ਜ਼ਰੂਰ ਤੁਸੀਂ ਦੇਖ ਸਕਦੇ ਹੋ ਜਿਹੜਾ ਇਹਦਾ ਏਅਰ ਕਲੀਨਰ ਲੱਗਿਆ ਹੋਇਆ ਇਹ ਵੀ ਬਿਲਕੁਲ ਛੋਟਾ ਲੱਗਿਆ, ਕਿਉਂਕਿ ਪੈਂਤੀ ਹਾਰਸ ਪਾਵਰ ਦੇ ਹਿਸਾਬ ਨਾਲ ਉਸ ਦੀ ਹਮਾਰ ਦੇ ਹਿਸਾਬ ਨਾਲ ਇਹਦੇ ਉੱਤੇ ਉਸ ਹਿਸਾਬ ਨਾਲ ਏਅਰ ਕਲੀਨਰ ਲੱਗਿਆ ਹੋਇਆ। ਜਿਹੜੀ ਰੇਸ ਇਹਦੇ ਤੇ ਹੱਥੀ ਵਾਲੀ ਰੇਸ ਵੀ ਦਿੱਤੀ ਹੋਈ ਆ, ਤੁਸੀਂ ਆ ਕੇ ਦੇਖ ਸਕਦੇ ਹੋ। ਇਹਦੇ ਉੱਤੇ ਉਸ ਹਿਸਾਬ ਨਾਲ ਸਿਸਟਮ ਲੱਗਿਆ ਹੋਇਆ। ਇੱਧਰ ਆ ਕੇ ਦੇਖ ਸਕਦੇ ਹੋ, ਆਹ ਪੱਤੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ, ਆਹ ਦੇਖੋ ਤੁਸੀਂ, ਆਹ ਪੱਤੀ ਤੇ ਇਹਦੀ ਜਿਹੜੀ ਰੇਸ ਦਾ ਅਧਿਕਾਰ ਬਣਦਾ ਗਾ, ਆਹ ਚੀਜ਼ ਦੇਖ ਸਕਦੇ ਹੋ ਤੁਸੀਂ ਇਸ ਤਰ੍ਹਾਂ। ਇਹ ਵੀ ਇੱਥੋਂ ਦਾ ਕੋਈ ਉਦੋਂ ਵੀ ਉਸ ਸਮੇਂ ਦੇ ਹਿਸਾਬ ਨਾਲ ਜੁਗਾੜ ਲੱਗਿਆ ਹੋਇਆ।
ਹੁਣ ਆਪਾਂ
ਤੁਹਾਨੂੰ ਇਹਦੀ ਆਵਾਜ਼ ਵੀ ਸਟਾਰਟ ਕਰਕੇ ਦਿਖਾਤੀ ਹੈ ਵੀ ਕਿਵੇਂ ਦੀ ਆਵਾਜ਼ ਕੱਢਦਾ। ਜਿਹੜੀ ਮੇਨ ਗੱਲ ਆ, ਤੁਸੀਂ ਆ ਪੱਖੇ ਦੇਖ ਸਕਦੇ ਹੋ ਇਹਦੇ ਜਿਹੜੇ ਆਪਣੇ ਏਅਰ ਕਲੀਨਰ ਦੇ ਉੱਤੇ ਲੱਗੇ ਹੋਏ ਨੇ।
ਆ ਦੇਖੋ ਜੀ ਤੁਸੀਂ, ਉਸ ਸਮੇਂ ਦੇ ਹੀ ਲੱਗੇ ਹੋਏ ਨੇ ਵੀ ਜਿਹੜੇ ਵੀ ਪੂਰੇ ਲੋਹੇ ਦੇ ਮਜ਼ਬੂਤ ਨੇ, ਜਿਵੇਂ ਆਪਾਂ ਹੁਣ ਵਾਲੇ ਦੇਖਦੇ ਹਾਂ ਆਪਾਂ ਸਾਰੇ ਪਲਾਸਟਿਕ ਦੇ ਵਾਲੇ ਆਉਂਦੇ ਆ ਸਾਰੇ ਜਿੰਨੇ ਵੀ ਆਉਂਦੇ ਆ। ਤੇ ਬਾਕੀ ਅੱਜ ਦੀ ਵੀਡੀਓ 'ਚ ਸਿਰਫ ਆਪਾਂ ਇਹੀ ਟਰੈਕਟਰ ਬਾਰੇ ਦੱਸਿਆ ਸੀ, ਵੀਰ ਪ੍ਰਤਾਪ ਇਹਦਾ ਨਾਮ ਹੈ। ਜਿਹੜਾ ਇਹਦਾ ਇੰਜਣ ਆ ਉਹ ਹੈਗਾ ਮੈਸੀ ਦਾ ਲੱਗਿਆ ਹੋਇਆ ਹੈਗਾ ਇਹਨੂੰ, ਜਿਹਦੇ ਤੇ ਆਪਾਂ ਮੈਸੀ ਨੂੰ ਟੈਫੇ ਦੇ ਨਾਂ ਨਾਲ ਵੀ ਜਾਣਦੇ ਆ। ਤੇ ਆ ਜਿਹੜੇ ਇਹਦੇ ਗੇਅਰ ਸੀਗੇ, ਇਹ ਸੀਗੇ ਆਸ ਦੇ। ਜਿਹੜਾ ਇਹਦਾ ਪਿਛਲਾ ਹਿੱਸਾ ਲੈਫਟ ਵਾਲਾ ਸੀਗਾ ਉਹ ਸੀਗਾ ਐਚ ਐਮ ਟੀ ਦਾ, ਜਿਹਨੂੰ ਆਪਾਂ ਉਨਾਹਠ ਗਿਆਰਾਂ ਦੇ ਨਾਮ ਵੱਧ ਮਸ਼ਹੂਰ ਆ। ਜਿਹੜੇ ਦੇ ਮੀਟਰ ਤੇ ਮੀਟਰ ਆਪਾਂ ਮੰਨ ਕੇ ਚਲੋ ਵੀ ਵੱਧ ਤੋਂ ਇਹਦੇ ਤੇ ਫੋਰਡ ਦੇ ਲੱਗਦੇ ਨੇ। ਬਾਕੀ ਇਹ ਟਰੈਕਟਰ ਬਾਰੇ ਆਪਾਂ ਨੂੰ ਇੰਨਾ ਕੁ ਪਤਾ ਸੀਗਾ। ਜੇਕਰ ਆਪਾਂ ਨੂੰ ਕੋਈ ਹੋਰ ਪਤਾ ਲੱਗੂ, ਆਪਾਂ ਤੁਹਾਡੇ ਤੱਕ ਜ਼ਰੂਰ ਵੀਡੀਓ ਸਾਂਝੀ ਕਰਾਂਗੇ। ਬਾਕੀ ਅੱਜ ਦੀ ਵੀਡੀਓ ਵਿੱਚ ਸਿਰਫ ਇੰਨੇ ਜੀ, ਮਿਲਦੇ ਹਾਂ ਤੁਹਾਨੂੰ ਕੋਈ ਹੋਰ ਕੋਈ ਨਵਾਂ ਟੌਪਿਕ ਲੈ ਕੇ। ਸਾਰੇ ਨੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ ਜੀ। ਧੰਨਵਾਦ।